ਇਕੱਠ ਨੂੰ ਕਿਸੇ ਤਰੀਕੇ ਨਾਲ ਇਹ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜ਼ੋਰ ਲੱਗਿਆ ਅੱਡੀ ਚੋਟੀ ਦਾ, ਪਰ ਲੋਕ ਪੰਜਾਬ ਦੇ ਪੱਬਾਂ ਭਾਰ ਆ। ਉਹ ਕਿਹੜਾ ਜ਼ਿਲ੍ਹਾ, ਉਹ ਕਿਹੜਾ ਪਿੰਡ ਆ, ਉਹ ਕਿਹੜਾ ਸ਼ਹਿਰ ਆ, ਪੰਜਾਬ ਨਹੀਂ ਹਰਿਆਣਾ ਰਾਜਸਥਾਨ ਤੋਂ ਫੋਨ ਆ ਰਿਹਾ ਕਿ ਬਾਈ ਟਰਾਲੀਆਂ ਲੈ ਕੇ ਆ ਰਹੇ ਆ, ਕੋਈ ਕਹਿੰਦਾ ਬਾਈ ਟਰੱਕ ਕਰਾ ਲੈ, ਕੋਈ ਕਹਿੰਦਾ ਬਾਈ ਬੱਸਾਂ ਲੈ ਕੇ ਆ ਰਹੇ ਆ, ਕੋਈ ਕਹਿੰਦਾ ਬਾਈ ਵੈਨਾਂ ਲੈ ਕੇ ਆ ਰਹੇ ਆ। ਸੋ ਇੱਕ ਤਾਂ ਮੇਰਾ ਵੀਰ ਗੱਲ ਧਿਆਨ ਨਾਲ ਸੁਣ ਲਿਓ। ਸਭ ਤੋਂ ਪਹਿਲੀ ਗੱਲ ਇਹ ਆ ਵੀ ਇੱਕ ਤਾਂ ਡਰਨਾ ਨਹੀਂ ਜਮੀ, ਇਹ ਪੂਰਾ ਦਹਿਸ਼ਤ ਦਾ ਮਾਹੌਲ ਬਣਾ ਰਹੇ ਆ। ਅੱਜ ਮੈਨੂੰ ਕਈ ਮੁੰਡਿਆਂ ਦੇ ਫੋਨ ਆਏ, ਕਹਿੰਦੇ ਬਾਈ ਸਾਨੂੰ ਮੁਨਸ਼ੀ ਦਾ ਫੋਨ ਆਇਆ, ਕੋਈ ਕਹਿੰਦਾ SHO ਦਾ ਫੋਨ ਆਇਆ, ਉੱਥੇ ਨਹੀਂ ਜਾਣਾ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਡਾਂਗਾਂ ਪੈਣਗੀਆਂ। ਕੋਈ ਗੱਲ ਨਹੀਂ, ਕਰ ਲਿਓ ਚਾਅ ਪੂਰੇ, ਡਾਂਗਾਂ ਮਾਰਨ ਵਾਲੇ ਵੀ ਲਾਹ ਲਿਓ ਰੀਝ। ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ, ਆਵਾਂਗੇ। ਹੁਣ ਪਿੱਛੇ ਹਟਣ ਵਾਲੀ ਗੱਲ ਨਹੀਂ ਰਹਿ ਗਈ, ਕਿਉਂਕਿ ਇਹ ਮਸਲਾ ਜ਼ਬਰ ਦੇ ਖਿਲਾਫ ਆ, ਜ਼ੁਲਮ ਦੇ ਖਿਲਾਫ ਲੜਾਈ ਆ। ਮਸਲਾ ਇਕੱਲਾ ਭਾਨਾ ਸਿੱਧੂ ਨਹੀਂ ਰਹਿ ਗਿਆ। ਜੋ ਤੁਸੀਂ ਆਵਾਜ਼ ਦੱਬ ਰਹੇ ਹੋ, ਹੋਰ ਵੀ ਇੱਥੇ ਪੰਜਾਬ 'ਚ ਜੋ ਘਾਣ ਕਰਨ ਦੀ ਤਿਆਰੀ ਤੁਸੀਂ ਕਰੀ ਬੈਠੇ ਆ, ਇਹ ਉਹਦੇ ਲਈ ਲੜ ਰਹੇ ਆ। ਜਿਹੜੇ ਤੁਸੀਂ ਅੱਜ ਵੀ ਮੈਂ ਦੇਖ ਰਿਹਾ ਸੀਗਾ, ਖਬਰ ਲੱਗੀ ਆ ਕਿ ਸਰਕਾਰ ਨੇ ਬੁਲਟ ਪ੍ਰੂਫ ਟਰੈਕਟਰ ਬਣਾ ਲਏ ਗੈਂਗਸਟਰਾਂ ਦਾ ਸਫਾਇਆ ਕਰਨ ਲਈ। ਜੋ ਪਿਛਲੇ ਦਿਨਾਂ 'ਚ ਝੂਠੇ ਮੁਕਾਬਲੇ ਹੋਏ ਆ, ਤੇ ਤੁਸੀਂ ਗੈਂਗਸਟਰ ਕਹਿ ਕੇ ਮਾਰ ਰਹੇ ਹੋ ਕਿਸੇ ਨੂੰ, ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰ ਦਿਓਗੇ, ਚਾਹੇ ਕਿਸੇ ਅੱਡੋ ਅੱਡੀ ਤਰੀਕੇ ਨਾਲ ਤੁਸੀਂ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ, ਆਵਾਜ਼ਾਂ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਇੱਕ ਤਾਂ ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ, ਕੋਈ ਪਰਵਾਹ ਨਹੀਂ ਕਰਨੀ। ਜੇ ਕੋਈ SHO, ਕੋਈ DSP, ਕੋਈ ਮੁਨਸ਼ੀ, ਕੋਈ ਹੋਰ ਅਧਿਕਾਰੀ ਫੋਨ ਕਰਦਾ, ਡਰਾਉਂਦਾ, ਉਹਦੀ ਰਿਕਾਰਡਿੰਗ ਕਰ ਲਓ। ਰਿਕਾਰਡਿੰਗ ਕਰਕੇ ਵਾਇਰਲ ਕਰੋ ਵੀ ਫਲਾਣੇ ਥਾਣੇ ਦਾ SHO ਭਾਈ ਸਾਨੂੰ ਫੋਨ ਕਰਦਾ, DSP phone ਕਰਦਾ, ਕੋਈ ਮੁਨਸ਼ੀ ਫੋਨ ਕਰਦਾ, ਤੁਹਾਡੇ ਘਰਾਂ ਚ ਆਉਂਦੇ ਦੀ ਵੀਡੀਓ ਬਣਾ ਕੇ ਵਾਇਰਲ ਕਰੋ। ਇਹਨਾਂ ਦੇ ਜ਼ਬਰ ਦਾ ਜੋ ਤਾਨਾਸ਼ਾਹ ਰਵੱਈਆ ਅਪਣਾਇਆ ਹੋਇਆ ਇਹਨਾਂ ਨੇ, ਉਹਦਾ ਵੀ ਲੋਕਾਂ ਨੂੰ ਪਤਾ ਲੱਗੇ, ਇਹ ਸਾਹਮਣੇ ਨੰਗੇ ਹੋਣ ਵੀ ਕਿਵੇਂ ਇਹ ਜ਼ਬਰ ਦੇ ਨਾਲ, ਡੰਡੇ ਦੇ ਜ਼ੋਰ ਤੇ ਲੋਕਾਂ ਦੀ ਆਵਾਜ਼ ਨੂੰ ਦੱਬ ਰਹੇ ਆ। ਕਿਸੇ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਨਾਲ ਨਾਲ ਡਰੋ ਨਾ। ਡਰ ਕੇ ਅੱਜ ਘਰਾਂ 'ਚ ਬੈਠ ਕੇ, ਯਾਦ ਰੱਖੋ, ਘਰਾਂ 'ਚ ਬੈਠਣ ਨੂੰ ਦੱਬਣਗੇ ਫਿਰ। ਭੁੱਲ ਜਾਓ ਵੀ ਤੁਹਾਡੇ ਘਰਾਂ 'ਚ ਅੱਗ ਪਹੁੰਚਣੀ ਨਹੀਂ, ਸੇਕ ਪਹੁੰਚਣਾ ਨਹੀਂ। ਹੁਣ ਵੇਲਾ ਡਰਨ ਦਾ ਨਹੀਂ, ਦਹਿਸ਼ਤ ਪਾਉਣਗੇ ਪੂਰਾ ਮਾਹੌਲ, ਜਿਵੇਂ ਉਦੋਂ ਡਿਬਰੂਗੜ੍ਹ ਵੇਲੇ ਬਣਾਇਆ ਸੀਗਾ, ਟੀਮਾਂ ਮੰਗਾ ਲਈਆਂ ਬਾਹਰੋਂ, ਸੈਂਟਰ ਤੋਂ ਮੰਗਾ ਲਈਆਂ ਫੋਰਸਾਂ, ਨੈੱਟ ਬੰਦ ਕਰਤੇ ਜੀ। ਹੁਣ ਵੀ ਇਹ ਪੂਰਾ ਵਰਤਾਂਤ ਆਏ ਸਿਰਜਣਗੇ ਮੀਡੀਆ ਰਾਹੀਂ, ਦੇਖੋ ਜੀ ਛਾਉਣੀ 'ਚ ਤਬਦੀਲ ਕਰਤਾ ਸੰਗਰੂਰ ਜੀ, ਸਾਰੇ ਪੰਜਾਬ ਦੀ ਪੁਲਿਸ ਲਿਆ ਲਈ ਜੀ। ਕੋਈ ਗੱਲ ਨਹੀਂ, ਪੰਜਾਬ ਦੀ ਛੱਡੋ ਚਾਹੇ ਯਾਰ ਇਹ ਸੈਂਟਰ ਦੀਆਂ ਸਾਰੀਆਂ ਫੋਰਸਾਂ ਲਿਆ ਕੇ ਇੱਥੇ ਲਾ ਦੇ, ਪਰ ਮੈਂ ਇੱਕੋ ਹੀ ਗੱਲ ਕਹਿਣਾ ਕਿ ਇਹ ਜ਼ਬਰ ਦੇ ਖਿਲਾਫ ਲੜਾਈ ਹੈ ਤੇ ਸਾਡੇ ਗੁਰੂਆਂ ਦਾ ਸਿਧਾਂਤ ਰਿਹਾ, ਸਾਡੇ ਰਹਿਬਰਾਂ ਦਾ, ਯੋਧਿਆਂ ਦਾ ਇੱਕ ਸਿਧਾਂਤ ਰਿਹਾ, ਉਹਨਾਂ ਦਾ ਕਹਿਣਾ ਰਿਹਾ ਜ਼ਬਰ ਦੇ ਖਿਲਾਫ ਈਨ ਨਹੀਂ ਮੰਨਣੀ, ਜ਼ੁਲਮ ਦੇ ਖਿਲਾਫ ਡਟ ਕੇ ਟਾਕਰਾ ਕਰਨਾ। ਸਭ ਤੋਂ ਵੱਡੀਆਂ ਉਦਾਹਰਨਾਂ ਸਾਡੇ ਕੋਲ ਸਾਡੇ ਗੁਰੂਆਂ ਦੀਆਂ ਹੈ। ਜ਼ਬਰ ਦਾ ਸਬਰ ਨਾਲ ਮੁਕਾਬਲਾ ਕਿਵੇਂ ਕੀਤਾ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਸੀ। ਕੋਈ ਗੱਲ ਨਹੀਂ ਭਗਵੰਤ ਸਿੰਘ, ਜੇ ਤੇਰੇ ਹਲੇ ਮਨ 'ਚ ਕੋਈ ਹੈਗਾ ਵੀ ਹੋਰ ਮੈਂ ਲੋਕਾਂ ਨੂੰ ਕੁੱਟਮਾਰ ਕਰਨੀ ਹੈ, ਹਲੇ ਤੇਰਾ ਚਾਅ ਪੂਰਾ ਨਹੀਂ ਹੋਇਆ, ਜੇਲ੍ਹਾਂ ਸੁੱਟ ਕੇ NSA ਵੀ ਲਾ ਕੇ ਤੂੰ ਦੇਖ ਲਿਆ। ਅੱਜ ਵੀ ਉਹਨਾਂ ਨੌਜਵਾਨਾਂ ਤੇ ਹੱਥ ਢਾਹ ਰਿਹਾ ਹੈ। ਭਾਨੇ ਵਾਲੀ ਗੱਲ ਨੂੰ ਵੀ ਦੇਖ ਲਿਆ, ਮੂਸੇ ਵਾਲਾ ਮਸਲਾ ਵੀ ਤੁਸੀਂ ਵਿੱਚ ਹੀ ਰੋਲਤਾ, ਉਹਦੇ ਕਤਲ ਦੇ ਸਿੱਧੇ ਰੂਪ ਤੁਸੀਂ ਜ਼ਿੰਮੇਵਾਰ ਹੋ। ਉਦੋਂ ਵੀ ਲੋਕ ਉੱਠ ਖੜਦੇ ਚੰਗੇ ਰਹਿੰਦੇ, ਪਰ ਲੋਕ ਚੁੱਪ ਰਹੇ। ਸੋ ਮੇਰਾ ਵੀਰ, ਇੱਕ ਤਾਂ ਧਿਆਨ ਨਾਲ ਸਾਰੀਆਂ ਗੱਲਾਂ ਸੁਣ ਲਿਓ।
ਕਿ ਆਪਾਂ ਹਰ ਹਾਲਤ ਦੇ ਵਿੱਚ, ਸੋ ਇਸ ਕਰਕੇ ਬਾਈ ਤਿਆਰੀ ਫੁੱਲ ਰੱਖਣੀ ਆ ਨੌਜਵਾਨੋ। ਸਾਧਨ, ਟਰਾਲੀਆਂ, ਟਰੈਕਟਰ, ਗੱਡੀਆਂ, ਮੋਟਰਸਾਈਕਲ, ਜੋ ਵੀ ਜਿੱਥੋਂ ਵੀ ਆਉਣਾ ਹੈ, ਸਬਰ ਤੇ, ਮੈਂ ਫਿਰ ਕਹਿੰਦਾ, ਸਬਰ ਤੇ ਜਾਬਤੇ ਤੋਂ ਕੰਮ ਲੈਣਾ, ਸ਼ਾਂਤੀ ਬਣਾ ਕੇ ਰੱਖਣੀ ਹੈ। ਇਹਨਾਂ ਨੇ ਪੂਰਾ ਟਿੰਨ ਜਾ ਜ਼ੋਰ ਲਾਉਣਾ ਅੱਡੀ ਚੋਟੀ ਦਾ ਵੀ ਉਕਸਾ ਕੇ, ਭੜਕਾ ਕੇ, ਕਿਸੇ ਬਹਾਨੇ ਕੁੱਟ ਗਏ, ਜ਼ਬਰ ਕਰ ਗਏ, ਜੇਲ੍ਹਾਂ ਸਿੱਟ ਗਏ, ਸਿੱਟ ਲਾ, ਪਰ ਇਹਨੂੰ ਇਹ ਨਹੀਂ ਕਹਿਣ ਦਾ ਬਹਾਨਾ ਦੇਣ ਦਾ ਮੌਕਾ ਦੇਣਾ ਕਿ ਹਾਂ ਉੱਥੇ ਕਹ ਕੋਈ ਗੱਲ ਨਹੀਂ, ਆਓ ਜਿਹਨੇ ਮਾਰਨਾ ਡੰਗ ਅਸੀਂ ਖਾਣ ਨੂੰ ਤਿਆਰ, ਆਓ ਜਿਹਨੇ ਚਲਾਉਣਾ ਜੋ ਕਰਨਾ ਚਲਾਓ। ਇਹ ਤੁਹਾਡੇ ਵਿੱਚ ਬੰਦੇ ਵੀ ਵਾੜ ਸਕਦੇ ਆ, ਫਿੱਟ ਕਰ ਸਕਦੇ ਕੋਈ ਨਾ ਕੋਈ ਕਹਾਣੀ। ਹੁਣ ਇਹ ਪੂਰਾ ਵਰਤਾਂਤ ਆਪਣੇ ਮੀਡੀਆ ਛੱਡਣਗੇ ਪੂਰਾ, ਆਪਣੇ ਇਹਨਾਂ ਨੇ IT cell ਪੂਰਾ ਸਰਗਰਮ ਕਰਤਾ, ਆਪਣਾ ਮੀਡੀਆ ਸਰਗਰਮ ਕਰਤਾ ਖਰੀਦਿਆ ਹੋਇਆ, ਆਪਣੇ ਬੰਦੇ ਸਰਗਰਮ ਕਰਤੇ, ਭਾਨੇ ਦੀਆਂ ਪੁਰਾਣੀਆਂ ਵੀਡੀਓ 5-7 ਸਾਲ ਵਾਲੀਆਂ, ਇਹ ਜੀ ਐਂ ਬੋਲਦਾ ਰਿਹਾ, ਗਾਲਾਂ ਕੱਢਦਾ ਰਿਹਾ, ਉਹ ਜਦੋਂ ਕਰਦਾ ਰਿਹਾ ਪ੍ਰੋਡਿਊਸਰ ਵਰਗਿਆਂ ਨਾਲ, ਉਦੋਂ ਸਾਰਿਆਂ ਨੂੰ ਪਤਾ। ਹੁਣ ਭਾਨਾ ਕੀ ਕਰਦਾ ਰਿਹਾ, ਗੱਲ ਇਹ ਤੇ ਹੈ। ਪਰ ਇਹ ਲਗਾਤਾਰ ਇੱਕ ਵਰਤਾਂਤ, ਇੱਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਨੇ ਦੇ ਹੱਕ 'ਚ ਕੋਈ ਆਵੇ ਨਾ, ਖੜੇ ਨਾ। ਮੈਂ ਫਿਰ ਕਹਿੰਦਾ, ਪੰਜਾਬ ਦੇ ਲੋਕੋ, ਮਸਲਾ ਭਾਨਾ ਨਹੀਂ ਹੈ, ਮਸਲਾ ਜ਼ਬਰ ਦੇ ਖਿਲਾਫ ਲੜਨ ਦਾ। ਤੇ ਜ਼ਬਰ ਕਿਸੇ ਦੀ ਵੀ ਵਾਰੀ ਆਊਗੀ, ਜ਼ਬਰ ਕਿਸੇ ਤੇ ਵੀ ਢਾਉਣਗੇ, ਇਹ ਜ਼ੁਲਮ ਕਿਸੇ ਤੇ ਵੀ ਕਰਨਗੇ। ਬਹੁਤ ਕੋਸ਼ਿਸ਼ਾਂ, ਪੂਰਾ ਜ਼ੋਰ ਲਾ ਰੱਖਿਆ ਇਹਨਾਂ ਨੇ ਵੀ ਕਿਹੜਾ ਮਾਹੌਲ ਬਣਾ ਦੇ। ਕੋਈ ਗੱਲ ਨਹੀਂ, ਜਿੱਥੇ ਕਦੇ ਵੀ ਸਾਨੂੰ ਘੇਰਦੇ ਆ, ਮੌਕੇ ਉੱਤੇ ਤੁਹਾਨੂੰ ਰਣਨੀਤੀ ਦੱਸੀ ਜਾਵਾਂਗੇ ਵੀ ਕੀ ਕਰਨਾ। ਨਾਲ ਦੀ ਨਾਲ ਇੱਕ ਅਫਵਾਹ ਹੋਰ ਫੈਲਾਉਣਗੇ, ਉਹ ਨਿਬੜ ਗਿਆ ਜੀ, ਨਿਬੜ ਗਿਆ ਜੀ। ਨਾ, ਅਫਵਾਹ 'ਚ ਨਾ ਆ ਜਾਓ, ਨਿਬੜ ਤੋਂ ਬਣਾ। ਅੱਜ ਹੀ ਮੈਨੂੰ ਚਾਰ ਪੰਜ ਮੁੰਡਿਆਂ ਦੇ ਫੋਨ ਆਏ, ਕਹਿੰਦੇ ਭਾਈ ਨਿਬੜ ਗਿਆ। ਮੈਂ ਕੋਈ ਨਿਬੜਿਆ ਨਹੀਂ। ਜਿੰਨਾ ਚਿਰ ਸਾਡੇ ਮੂੰਹ ਚੋਂ ਗੱਲ ਨਹੀਂ ਸੁਣਦੇ ਕੋਈ, ਓਨਾ ਚਿਰ ਕਿਸੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਵੀ ਨਿਬੜ ਗਿਆ। ਇਹ ਅਫਵਾਹ ਛੱਡ ਕੇ ਕੋਸ਼ਿਸ਼ ਕਰਨਗੇ ਪਿੰਡਾਂ ਦੇ ਵਿੱਚ ਕੋਈ ਐ ਨਹੀਂ ਪਤਾ ਬੰਦੇ ਬਾਹਰ ਗਰੁੱਪਾਂ 'ਚ ਪਾ ਦੇਣ ਜਾਂ ਹੋਰ ਚਲਾ ਦੇਣ ਵੀ ਦੇਖੋ ਇਹਦਾ ਨਿਬੜ ਗਿਆ ਜੀ ਮਾਹੌਲ, ਤਾਂ ਉਹਦਾ ਉੱਥੇ ਹੋਣਾ ਹੀ ਨਹੀਂ, ਕੋਈ ਇਕੱਠ ਨਹੀਂ ਹੋਣਾ। ਜਾਂ ਪਤਾ ਕੀ ਕਰਦੇ ਆ, ਉੱਦੇ ਵੀ ਕਹਿੰਦੇ 29 ਵਾਲੇ ਦਿਨ ਬਹੁਤ ਮੁੰਡਿਆਂ ਨੂੰ ਫੋਨ ਕੀਤੇ ਆ, ਮੂਨਕ ਵਾਲਾ ਸੱਚੋ ਉਹਦੇ ਵਗ ਗਿਆ, ਆਪਣੇ ਮੁੰਡਾ ਸਾਡੇ ਬੱਲਰਾਂ ਤੋਂ ਆਇਆ ਹੁਣ ਤੇ ਨਾਲੇ ਮੁੰਡੇ ਤਸਵੀਰ ਅੱਗੇ, ਉਹਨੂੰ ਕਹਿੰਦਾ ਉੱਥੇ ਕੋਈ ਜਾਂਦੇ ਨਹੀਂ, ਤੂੰ ਹੀ ਤੁਰਿਆ ਫਿਰਦਾ। ਇਹ ਕੋਸ਼ਿਸ਼ ਇਹ ਵੀ ਕਰਨਗੇ, WhatsApp ਗਰੁੱਪਾਂ 'ਚ ਪਾਉਣਗੇ, ਫੋਨ ਕਰਨਗੇ ਵੀ ਉੱਥੇ ਤਾਂ ਹੁਣ ਇਕੱਠ ਨਹੀਂ ਹੁੰਦਾ ਜੀ, ਰਾਜੀਨਾਮਾ ਹੋ ਗਿਆ ਜੀ, ਨਿਬੜ ਗਿਆ ਜੀ, ਉਹ ਤਾਂ ਵਾਪਸ ਲੈ ਲਿਆ ਜੀ ਉਹਨਾਂ ਨੇ। ਨਾ, ਜਿੰਨਾ ਚਿਰ ਸਾਡੇ ਮੂੰਹ ਦੇ ਵਿੱਚੋਂ, ਮੈਂ ਬਾਰ-ਬਾਰ ਗੱਲ ਕਹਿੰਦਾ, ਐ ਬੈਠ ਕੇ ਤੁਸੀਂ ਕੋਈ ਗੱਲ ਨਹੀਂ ਸੁਣਦੇ, ਓਨਾ ਚਿਰ ਕਿਸੇ ਗੱਲ ਤੇ ਯਕੀਨ ਨਹੀਂ ਕਰਨਾ। 3 ਤਰੀਕ ਦਾ ਪ੍ਰੋਗਰਾਮ 10 ਵਜੇ ਭਗਵੰਤ ਦੇ ਘਰ ਦੇ ਅੱਗੇ ਆਉਣਾ ਹੈ। ਸੰਗਰੂਰ ਜਿਹੜਾ ਵੇਰਕਾ ਦੇ ਪਲਾਂਟ ਦੇ ਨੇੜੇ ਆ।
ਵੇਰਕਾ ਦਾ ਪਲਾਂਟ ਉਹਦੇ ਨੇੜੇ। Dreamland colony.
Dreamland, Dreamland ਭਰ ਲਿਓ ਆਪਣਾ ਇਹਦੇ ਉੱਤੇ, ਆਪਣੇ ਮੋਬਾਈਲਾਂ ਦੇ ਉੱਤੇ।
ਗੂਗਲ ਮੈਪ ਤੇ ਆ।
ਡ੍ਰੀਮਲੈਂਡ ਕਲੋਨੀ, WhatsApp ਕੀ ਹੈ, ਵੇਰਕਾ, ਵੇਰਕਾ ਮਿਲਕ ਪਲਾਂਟ ਆ ਵੇਰਕੇ ਵਾਲਾ, ਉਹਦੇ ਕੋਲੇ ਆ, ਡ੍ਰੀਮਲੈਂਡ ਕਲੋਨੀ ਹੈ, ਪਟਿਆਲਾ ਬਾਈਪਾਸ ਦੇ ਨਾਲ।
ਹਾਂ, ਪਟਿਆਲਾ ਬਾਈਪਾਸ ਦੇ ਨਾਲ।
ਪਟਿਆਲਾ ਬਾਈਪਾਸ ਦੇ ਨੇੜੇ ਆ। ਹਰ ਹਾਲ 'ਚ ਉੱਥੇ ਪਹੁੰਚਣਾ। ਕੋਈ ਗੱਲ ਨਹੀਂ, ਜੇ ਇਹ ਸਾਡੇ ਤੇ ਜ਼ਬਰ ਢਾਊਗਾ ਤੇ ਇਹਦਾ ਜ਼ਬਰ ਇਹਦੇ ਤਾਬੂਤ 'ਚ ਇਹ ਟੋਪੀ ਵਾਲਾ ਕਿੱਲ ਹੋਊਗਾ। ਹੰਕਾਰ ਨੂੰ ਹਮੇਸ਼ਾ ਮਾਰ ਹੁੰਦੀ ਆ। ਕੋਈ ਗੱਲ ਨਹੀਂ, ਜ਼ਬਰ ਦਾ ਸਾਹਮਣਾ ਕਰਨ ਨੂੰ ਤਿਆਰ ਆ। ਮਾਰ ਡਾਂਗਾਂ, ਚਲਾ ਗੋਲੀਆਂ, ਜੋ ਤੇਰੀ ਭੁੱਖ ਰਹਿੰਦੀ ਆ ਮਿਟਾ ਲਾ, ਛੱਡੀਂ ਨਾ ਕਸਰ ਕੋਈ। ਪਰ ਉੱਦੇ ਨੌਜਵਾਨੋ, ਮੌਕੇ ਵਾਰ-ਵਾਰ ਨਹੀਂ ਆਉਂਦੇ, ਤੁਹਾਨੂੰ ਦੱਸ ਦਿੰਦਾ। ਜੇ ਪਹਿਲਾਂ ਰਹਿੰਦੇ ਵੀ ਸਮੇਂ ਅਸੀਂ ਉੱਠ ਖੜਦੇ ਨਾ, ਜੋ ਉਦੋਂ ਡਰ ਕੇ ਘਰਾਂ 'ਚ ਵੜ ਗਏ ਸੀਗੇ, ਦਹਿਸ਼ਤ ਫੈਲਾਤੀ ਸੀ, ਆਹ ਦਿਨ ਨਹੀਂ ਸੀ ਆਉਣੇ। ਜੇ ਹੁਣ ਵੀ ਐਂ ਬਣ ਗਏ ਤਾਂ ਸਮਝ ਲਓ ਆਉਣ ਵਾਲੇ ਸਮੇਂ ਸਭ ਨੂੰ ਲਪੇਟੀ ਤੁਰੇ ਆਉਣਗੇ। ਇੱਕ ਬੰਦਾ ਵੀ ਕੋਈ ਟਿੱਪਣੀ, ਅੱਜ ਗੁੰਡਾਗਰਦੀ ਦੇਖੋ ਕਿੰਨੀ ਹੋਈ ਹੈ। ਜਗਦੀਪ ਥਲੀ ਦਾ ਅੱਜ ਕੈਮਰੇਮੈਨ ਦਾ ਕੈਮਰਾ ਖੋਇਆ ਗਿਆ, ਭੰਨਿਆ ਗਿਆ। ਇੱਕ ਮੁੰਡਾ ਹਰੀਸ਼ ਸੀਗਾ ਕੋਈ ਸਟੇਟ ਟੀਵੀ ਵਾਲਾ, ਕੋਈ ਦਾ ਸਟੇਟ ਪਤਾ ਨਹੀਂ ਚੈਨਲ ਦਾ ਨਾਂ ਇਸ ਕਰਕੇ, ਉਹ ਪੱਤਰਕਾਰ ਨੂੰ ਧੱਕੇ ਮਾਰੇ ਗਏ। ਕਸਰ ਕੋਈ ਨਹੀਂ ਛੱਡ ਰਹੇ ਅੱਜ ਇਹ। ਪਰ ਇਹਨਾਂ ਨੇ ਬਹੁਤ ਚਾਲਾਂ ਚੱਲਣੀਆਂ ਨੇ, ਹਰ ਚਾਲ ਦਾ ਆਪਾਂ ਸਬਰ ਨਾਲ ਮੂੰਹ ਤੋੜ ਜਵਾਬ ਦੇਣਾ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।